मैं मैं नाम जा हाँ जी मैं वंदना कुमार जनरल मैनेजर बेस्ट वैसटन ए एच वन एयरपोर्ट रोड तो सर होटल हले नवंबर के बेस्ट वैसटर्न एसोसीएट होया और असी अपना फस्ट फूड फैसटिवल कर जा रहे हैं बैसाखी के उत्ते जोड़ा कि तेरह अप्रैल में होया बट ऐसा फैसटिवल जा रहे हैं पिंड का चस्का बैसाखी फूड फेस्टिवल ग्यारह अप्रैल तो लैके तेरह अप्रैल तक ਔਰ ਇਸ ਦੀ ਸਪੈਸ਼ialਟੀ ਹੈ ਰੈਂਗਿਆ ਕਿ ਸਾਡਾ ਸਾਰਾ ਸਟਾਫ ਇੱਕ ਪ੍ਰੋਪਰ ਪੰਜਾਬੀ ਯੂਨੀਫਾਰਮ ਦੇ ਵਿੱਚ ਹੋਏਗਾ ਆਪਾਂ ਇੱਕ ਪੂਰਾ ਇੱਥੇ ਪਿੰਡ ਕ੍ਰੀਏਟ ਕਰਾਂਗੇ ਪ੍ਰੋਪਰ ਪੰਜਾਬੀ ਕਲਚਰ ਹੋਏਗਾ ਔਰ ਇਹਦੇ ਵਿੱਚ ਵਿੱਚ ਅਸੀਂ ਜਿਹੜਾ ਸਾਡਾ ਗੈਸਟ ਕੋਈ ਵੀ ਜਿਹੜਾ ਸਾਡਾ ਗੈਸਟ ਆਏਗਾ ਅਸੀਂ ਉਹਨੂੰ ਸਟਾਰਟਿੰਗ ਦੇ ਵਿੱਚ ਸਾਡਾ ਸ਼ੁਰੂਆਤ ਹੋਏਗੀ ਅਸੀਂ ਚਾਟੀ ਦੀ ਲੱਸੀ ਤੋਂ ਵੈਲਕਮ ਡਰਿੰਕ ਉਹਨਾਂ ਨੂੰ ਦਵਾਂਗੇ ਔਰ ਉਹਦੇ ਵਿੱਚ ਸਾਡੇ ਸਪੈਸ਼ਲ ਵੈਜ ਲਾਈਫ ਤਵਾਏ ਨੇ ਉਹਦੇ ਵਿੱਚ ਵੈਜ ਲਾਈਫ ਦੇ ਵਿੱਚ ਸਾਡਾ ਅ ਪਰਵਾ ਬੈਂਗਨ ਮਸਾਲਾ ਬੈਂਗਨ ਮਸਾਲਾ ਪਿੰਡੀ ਔਰ special ਸੁੱਕੀ ਦਾਲ ਦੇਵਾਂਗੇ ਔਰ non veg ਤਵਾ ਦੇ ਵਿੱਚ ਸਾਡੀ special ਅੰਮ੍ਰਿਤਸਰੀ ਚਾਂਪ ਟਿੱਕੇ ਮਗਜ ਤੇ ਕੀਮਾ ਕਲੇਜੀ ਰਹਿਣਗੇ ਔਰ with proper ਪੰਜਾਬੀ ਅੰਮ੍ਰਿਤਸਰੀ ਚਟਨੀ ਦੇ ਨਾਲ ਔਰ ਇਸ ਦੇ ਨਾਲ ਸਾਡੇ ਆ desert ਦੇ ਵਿੱਚ ਮਿੱਠੇ ਵਿੱਚ ਅਸੀਂ sir ਆਪਣੇ hotel ਦੀ special ਫਿਰਨੀ ਲੈ ਕੇ ਆਏ ਆ ਫਲੂਦਾ ਕੁਲਫੀ ਹੋਏਗੀ ਔਰ ਗੁੜ ਦਾ ਹਲਵਾ ਹੋਏਗਾ ਔਰ ਇਹ ਸਾਡਾ ਗਿਆਰਾਂ ਤਰੀਕ ਤੋਂ ਤੇਰਾਂ ਤਰੀਕ ਤੱਕ ਸ਼ੁਰੂ ਹੋਵੇ ਮੈਂ ਸਭ ਨੂੰ ਅਪੀਲ ਕਰਾਂਗੀ ਕਿ ਸਾਰੇ ਜੀ ਇੱਥੇ ਆ ਕੇ ਇੱਕ ਵਾਰੀ ਆਨੰਦ ਮਾਨਣ ਬੈਸਾਕੀ ਫੂਡ ਫੈਸਟੀਵਲ ਦਾ ਤੇ ਬੈਸਟ ਵੈਸਟਰਨ ਨੇ ਇਹ ਪਰ ਬਹੁਤ ਨੇ ਕਦਮ ਰੱਖਿਆ ਵਾ ਐਚ1 ਬੈਸਟ ਵੈਸਟਰਨ ਕਿ ਕੀ ਫੈਸਿਲਿਟੀਆਂ ਹੈਗੀ ਹੈ ਰੂਮ ਦੀ ਗੱਲ ਕਰੀਏ ਬੈਂਕੁਟ ਹਾਲ ਦੀ ਕਰੀਏ ਕੀ ਕੀ ਫੈਸਿਲਿਟੀ ਜੀ ਹਾਂ ਇਹ ਬੈਸਟ ਵੈਸਟਰਨ ਦਾ ਇੱਕ ਸਭ ਤੋਂ ਵੱਡਾ ਇਹ ਬੈਸਟ ਵੈਸਟਰਨ ਸਾਡੀ ਜਿਹੜੀ ਚੇਨ ਹੈਗੀ ਹੈ ਅੰਮ੍ਰਿਤਸਰ ਦੇ ਵਿੱਚ ਅਦੇ 80 ਰੂਮ ਨੇ 80 ਰੂਮਸ ਨੇ ਔਰ ਅਦੇ ਵਿੱਚ ਸਾਡਾ ਜਿਹੜਾ ਬੈਂਕੁਟ ਹਾਲ ਹੈ तीन सौ तो साढ़े तीन सौ परसन असं अकोमोडेट कर सकते हैं विद लॉन मेरे ख्याल न इस लाइन एयरपोर्ट रोड आई थिंक दिस इज़ द फस्ट बैंकअट हॉल जिद्द लॉन विद लॉन फैसिलिटी भी, भी मिलती हैगी है प्लस साढ़े रूफटॉप से सा एक रेस्टोबार है स्कई लाइन आउट आउटसाइड रूफटॉप से और सा मल्टीक्जीन रेस्टोरेंट हैगा ओर आने वाले टाइम पर अं बहुत ही अच्छा स्विमिंग पूल विद हंड्रड कवर्स का रेस्टोरेंट लैके आ रहे हैं होर भी बहुत फैसिलिटीज आ रही हैं मैम so, कोई भी होटल अपने स्वागत स्वाद तो जानी ही ज는다 पिंड का चस्का ही क्यों नाम रखा है पिंड का बेसिकली यह रखा है कि अह वैसाखी फूड फेस्टिवल होगा ਤੇ ਇਹਦੇ ਵਿੱਚ ਅਸੀਂ ਚਾਹਾਂਗੇ ਕਿ ਅਸੀਂ ਬੇਸਿਕਲੀ ਇੱਕ ਪਿੰਡ ਨੂੰ ਦਰਸਾਉਂਦਾ ਵੈ ਤੇ ਅਸੀਂ ਚਾਹਦੇ ਹਾਂ ਕਿ ਇਹਦੇ ਵਿੱਚ ਇੱਕ ਪਿੰਡ ਦਾ ਕਲਚਰ ਦੀਏ ਬਿਕੋਜ਼ ਫੈਸਟੀਵਲ ਬੜੇ ਤਰ੍ਹਾਂ ਦੇ ਹੁੰਦੇ ਨੇ ਔਰ ਬੈਸਾਖੀ ਫੂਡ ਫੈਸਟੀਵਲ ਜੇਕਰ ਪੰਜਾਬ ਦਾ ਤੇ ਪਿੰਡ ਦਾ ਟੇਸ ਨਾ ਆਇਆ ਤੇ ਫਿਰ ਉਹ ਪੰਜਾਬੀ ਆਪਣੇ ਸਵਾਦ ਨੂੰ ਕਿਸ ਤਰ੍ਹਾਂ ਮੁੱਖ ਰੱਖਣਗੇ ਪੰਜਾਬੀਏ ਦੇ ਸਵਾਦ ਦਾ ਸਭ ਤੋਂ ਪਹਿਲੇ ਜੇ ਮੈਂ ਆਪਾਂ ਨਾਨ-वेज ਦੀ ਗੱਲ ਕਰੀਏ ਤੇ ਉਹਦੇ ਵਿੱਚ ਸਾਡਾ ਸਰ ਅੰਮ੍ਰਿਤਸਰੀ ਚਾਂਪ ਜੋ ਕਿ ਸਭ ਲੋਕ ਬੜਾ ਲਾਈਕ ਕਰਦੇ ਨੇ ਅੰਮ੍ਰਿਤਸਰੀ ਫਿਸ਼ ਲੋਕ ਬੜਾ ਲਾਈਕ ਕਰਦੇ ਨੇ ਟਿੱਕੇ ਐਂਡ ਮਟਰਨ ਟਿੱਕਾ ਤੇ ਮਟਰਨ ਚਾਂਪੂ ਗਰਾ ਔਰ ਜਿਹੜੇ ਸਾਡੀ ਪੰਜਾਬੀਆ ਦੇ ਵੈਜ ਤਵਾ ਹੈਗੇ ਨੇ ਉਹਦੇ ਵਿੱਚ ਜਿਹੜੀ ਸੁੱਕੀ ਦਾਲ ਹੈ ਮਾਦੀ ਉਹ ਉੱਥੇ ਸਾਨੂੰ ਪੇਸ਼ ਕੀਤੀ ਜਾਏਗੀ ਚਾਟੀ ਦੀ ਲੱਸੀ ਹੈ ਔਰ ਇਹ ਸੀਜ਼ਨ ਦੇ ਵਿੱਚ ਵੀ ਆਪਾਂ ਤੁਹਾਨੂੰ ਪਿਓਰ ਮੱਕੀ ਦੀ ਰੋਟੀ ਸੱਤ ਸੌ ਦਸ ਸਾਗ ਵੀ ਦਵਾਂਗੇ ਬੱਚਿਆਂ ਲਈ ਕੋਈ ਸਪੈਸ਼ਲਿਸਟ ਬੱਚਿਆਂ ਲਈ ਵੀ ਅਸੀਂ ਸਰ ਆਈਟਮਾ ਰੱਖੀ ਹੈ ਜੋ ਕਿ ਬੱਚੇ ਡੈਫੀਨਿਟਲੀ ਸ਼ਾਇਦ ਪਸੰਦ ਕਰਨਗੇ ਬੱਚਿਆਂ ਵਾਸਤੇ ਵਿੱਚ ਕੁਝ ਟਿੱਕਾ ਸਵਾ ਰੱਖੇ ਨੇ ਜਿਹੜੇ ਕਿ ਨਾਨ ਸਪਾਈਸਿਸ ਹੋਣਗੇ ਮੈਂ ਤੁਹਾਡੇ ਹੋਟਲ 에어ਪੋਰਟ ਰੋਡ ਤੇ ਅਗਰ ਬਾਈ 에어 ਆਂਦਾ ਕੋਈ ਆ ਬਾਈ ਟ੍ਰੇਨ ਆਂਦਾ ਜਾਂ ਕਿਸ ਤਰ੍ਹਾਂ ਦੀ ਫੈਸਿਲਿਟੀ ਲੱਗੇ ਜਿਵੇਂ ਅੰਬੀਸਰ ਦੇ ਵਿੱਚ 골ਡਨ ਡੈਕ ਕੋਲੇ ਦੁਰਗਾਨਾ ਮੰਦਿਰ ਜਲੇਲ ਬਾਗ ਜਾਂ ਟਾਰੀ ਵਾਟਰ ਸਿਰ ਅਗਰ ਮੈਂ ਗੱਲ ਕਰਾਂ 에어ਪੋਰਟ ਦੀ ਤੇ 에어ਪੋਰਟ ਤੋਂ ਤੇ ਬਹੁਤ ਹੀ ਨਜ਼ਦੀਕ ਹੈ ਜਸਟ ਹਾਰਡਲੀ 5 ਮਿੰਟਸ ਦੀ ਡਰਾਈਵ ਹੈ ਤੇ ਉਹ ਅਸੀਂ ਸਾਰੇ ਗੈਸ ਵਾਸਤੇ ਪਿਕਅਪ ਡਰਾਪਿੰਗ ਕੰਪਲੀਮੈਂਟਰੀ ਰੱਖੀ ਹੋਈ ਹੈ अगर मैं गल करा रेलवे स्टेशन की असं वो भी प्रोवाइड शटल सर्विस कर सकते हैं सर अगर बाई चांस किसी ने करना तो वी कैन गिव द कॉम्पलीमेंटरी ऑलसो और जो ट्रैवल डेस्क है गिण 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 गें गें। जो कि असी बहुत ही रीजनेबल प्राइस से जुड़े बहुत ही क्योंकि तो अचक जिम्मे ओला कैब शुरू हो गई हुई है एंड लोग ज़्यादा ओला कैब कैबू यूज़ करते हैं बट नहीं असी अपने होटल के ट्रैवल डेस्कू बहुत प्रमोट किया ताकि गैस को कितने भी हाई प्राइस ना लगे ਇਟਸ ਨਾ ਵੈਰੀ ਰੀਜ਼ਨੇਬਲ ਪ੍ਰਾਈਸ ਟੂਰਿਸਟ ਜਦੋਂ ਆਂਦਾ ਨਾ ਉਹ ਕਿਸੇ ਹੋਟਲ ਨਾਲ ਟਾਈਪ ਕਰਦਾ ਉਹ ਕਹਿੰਦੇ ਯਾਰ ਮੈਨੂੰ ਕੰਪਲੀਟ ਪੈਕੇਜ ਚਾਹੀਦਾ ਚਾਰ ਜਿਹੜੇ ਡੈਸਟੀਨੇਸ਼ਨਸ ਹੈਗੇ ਉੱਥੇ ਵੀ ਘੁੰਮਣ ਨੂੰ ਮਿਲ ਜੇ ਪਲੱਸ ਟਰੈਵਲਿੰਗ ਤੇ ਕੋਈ ਦਿੱਕਤ ਨਾ ਆਵੇ ਗਾਈਡਿੰਗਸ ਵੀ ਕੋਈ ਮਿਲੇ ਜੋ ਉਸ ਨੂੰ ਲੈ ਕੇ ਬੈਸਟ ਪਰਸਨ ਜਿਹੜਾ 에ਰਪੋਰਟ ਦੇ ਵਿੱਚ ਇਟਪਨ ਜਿਹੜਾ ਦਾ ਉਹ ਪੂਰੀ ਤਰ੍ਹਾਂ ਜਿਹੜਾ ਬਾ ਸਿਟੀ ਦੇ ਵਿੱਚ ਜੀ ਸਰ ਅਸੀਂ ਆਪਣੇ ਗੈਸਟ ਜਿਹੜੇ ਟੂਰਿਸਟ ਨੇ ਤੁਸੀਂ ਬੜਾ ਅੱਛਾ ਸਵਾਲ ਕੀਤਾ ਤੁਸੀਂ ਜਿਹੜੇ ਟੂਰਿਸਟ ਨੇ ਅਸੀਂ ਉਹਨਾਂ ਵਾਸਤੇ ਕੰਪਲੀਟ ਪੈਕੇਜ ਬਣਾਨੇ ਆ ਸਰ 2 ਡੇਸ 3 ਨਾਈਟਸ ਦਾ ਪੂਰਾ ਅਸੀਂ ਉਹਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇਨੇ ਆ ਔਰ ਇੱਕ ਬੜੀ ਅੱਛੀ ਗੱਲ ਹੈ ਕਿ ਜਿਹੜੇ ਅਸੀਂ ਪੈਕੇजेस ਬਣਾਨੇ ਆ ਸਾਨੂੰ ਉਹਨੂੰ ਦੇਖ ਕੇ ਸਾਨੂੰ ਗੈਸਟ ਦੇ ਵੱਲੋਂ ਬਹੁਤ ਹੀ ਅੱਛੀ ਫੀਡਬੈਕ ਆ ਰਹੀ ਹੈ ਸਾਰੇ ਟੂਰਿਸਟ ਵੱਲੋਂ ਐਂਡ ਇਵਨ ਟਰੈਵਲ ਏਜੰਟਸ ਵੱਲੋਂ ਐਨੀਵਨ ਐਸ ਵੈਲ ਐਸ ਕਾਰਪੋਰੇਟ ਆਲਸੋ ਜੀ ਸਰ ਸਰ ਹੋਰ ਖਾਸ ਕੀ ਹੈ ਤੁਹਾਡੇ ਬੋਤਨਾ ਹੋਟਲ ਦੇ ਪ੍ਰਬੰਧ ਕੀਨੇ ਹੈ ਰੈਸਟੋਰੈਂਟ ਦੇ ਵਿੱਚ ਸੇ ਸਾਡਾ ਹੋਟਲ ਜੋ ਬੈਸਟ ਪਲੱਸ ਨੇ ਐਚ 1 ਹੈ ਜਿਵੇਂ ਕਿ ਵੰਦਨਾ ਮੈਂ ਆਪਨੇ ਦੱਸਿਆ ਕੀ ਏਥੇ 80 ਰੂਮਸ ਹੈ ਬੈਂਕੁਇਟ ਹੈ 300 ਦੀ ਕੈਪੈਸਿਟੀ ਦਾ সুইমিং ਪੂਲ ਆ ਰਿਹਾ ਨਾਲ ਸਾਡਾ ਬਹੁਤ ਵੱਡਾ ਇੱਕ ਰੈਸਟੋਰੈਂਟ ਆ ਰਿਹਾ ਹੈ ਮਲਟੀ ਕੁਜ਼ੀਨ ਦਾ ਤੇ ਨਾਲ ਇੱਥੇ ਸਾਡੇ ਕੋਲ ਬਹੁਤ ਵੱਡੀ ਤੇ ਵੈਲ ਇਕਿਊਬਡ ਬੇਕਰੀ ਹੈਗੀ ਹੈ ਜਿੱਥੇ ਅਸੀਂ ਐਗ ਟੂ ਵਿਦਾਊਟ ਐਗਲੈਸ ਕੇਕ ਵੀ ਲੈ ਕੇ ਆ ਰਹੇ ਹਾਂ ਜਿਸ ਤੇ ਬੜੀ ਤਰ੍ਹਾਂ ਦੇ ਬ੍ਰੈਡਸ ਹੋ ਗਏ ਕੇਕਸ ਹੋ ਗਏ ਮਫਿਨਸ ਹੋ ਗਏ ਕੁਕੀਜ਼ ਹੋ ਗਿਆ ਜੋ ਲੋਕ ਪਸੰਦ ਤੇ ਬਹੁਤ ਕਰਦੇ ਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਵਧੀਆ ਕੁਆਲਿਟੀ ਤੇ ਵਧੀਆ ਪ੍ਰਾਈਸ ਤੇ ਕਿੱਥੇ ਮਿਲਦੇ ਪਿਆ ਤੇ ਮੈਂ ਉਹਨਾਂ ਨੂੰ ਇਨਵਾਈਟ ਕਰਨਾ ਚਾਹਾਂਗਾ ਬੈਸਟ ਜੁਐਸ਼ਨ ਏਜ ਵਨ ਦੇ ਆਂ ਤੇ ਵਧੀਆ ਬੇਕਰੀ ਦਾ ਲੁੱਥ ਉਠਾਨ ਤੇ ਉਹਨੂੰ ਇੰਜੋਏ ਕਰਦੇ ਸਰ ਅਪਰੋਚ ਦੀ ਗੱਲ ਕਰੀਏ ਭਾਈ ਯਰ ਲੋਕੀ ਆਂਦੇ ਆ ਜਾਂ ਆਪਣਾ ਗੋਲਡਨ ਟੈਂਪਲ ਜਾਣਾ ਹੋਵੇ ਜਾਂ ਕਿਸ ਤਰ੍ਹਾਂ ਦੀ ਫੈਸਿਲਿਟੀ ਇਸ ਹੋਟਲ ਦੇ ਨਾਲ ਪਹੁੰਚਾਇ ਚੀਕ ਸਰ ਇਹਦੇ ਵਾਸਤੇ ਅਸੀਂ ਇੱਕ ਸਪੈਸ਼ਲ ਟਰੈਵਲ ਡੈਸਕ ਆਰਗੇਨਾਈਜ਼ ਕੀਤੀ ਹੋਈ ਹੈ ਕਿ ਅਗਰ ਜੋ ਕਿਥੇ ਇੱਥੇ ਆਂਦੇ ਆ ਗੈਸ ਸਾਡੇ ਕੋਲ ਸਟੇ ਕਰਦੇ ਆ ਉਹ ਗੋਲਡਨ ਟੈਂਪਲ ਜਾਣਾ ਚਾਹੁੰਦੇ ਆ ਜਾਂ ਵਾਗਾ ਬਾਰਡਰ ਜਾਣਾ ਚਾਹੁੰਦੇ ਆ ਉਹ ਸਾਡੇ ਨਾਲ ਕੰਟੈਕਟ ਕਰਨਗੇ ਅਸੀਂ ਉਹਨਾਂ ਨੂੰ ਵਧੀਆ ਟਰਾਂਸਪੋਰਟ ਫੈਸਿਲਿਟ ਨਮਸਕਾਰ ਅਸੀਂ ਸਿਰ ਆਪਣਾ ਨਾਮ ਦੱਸੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਕੁਲਜੀਤ ਗਿੱਲ ਹੈ ਮੈਂ ਹੋਟਲ ਬੈਸਟ ਵੈਸਟਰਨ ਐਚ1 'ਚ ਐਜ਼ ਅ ਐਫ ਐਨ ਡੀ ਮੈਨੇਜਰ ਹਾਂ ਅਸੀਂ ਸਰ ਜੋ ਹੈ ਕਨਸੈਪਟ ਲੈ ਕੇ ਆਇਆ ਪਿੰਡ ਦਾ ਚਸਕਾ ਐ ਇੱਕ ਪੰਜਾਬੀ ਫੂਡ ਫੈਸਟੀਵਲ ਹੈ ਜੋ ਕਿ ਅਸੀਂ ਬਸਾਖੀ ਦੇ ਉਪਰਾਲੇ ਤੇ ਸ਼ੁਰੂ ਕੀਤਾ ਹੈ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਆਉਣ ਵਾਲੀ ਸਾਡੀ نسل ਹੈ ਜਿਹੜਾ ਭੁੱਲੇ ਬੈਠੇ ਆਪਣੇ ਵਿਰਸੇ ਨੂੰ ਉਸ ਵਿਰਸੇ ਨੂੰ ਪਛਾਣਨ ਤੇ ਉਹਨਾਂ ਨੂੰ ਪਤਾ ਚੱਲੇ ਕਿ ਸਾਡੇ ਪੁਰਖ ਸਾਡੇ ਜਿਹੜੇ ਦਾਦਾ-ਪਰਦਾਦਾ ਕਿਸ ਤਰ੍ਹਾਂ ਦੇ ਖਾਣੇ ਖਾਂਦੇ ਸੀ ਤੇ ਅਸੀਂ ਉਹ ਚੀਜ਼ਾਂ ਨੂੰ ਦੁਬਾਰਾ ਦੁਹਰਾਉਣਾ ਚਾਹੁੰਦੇ ਆ ਇਸ ਕਰਕੇ ਅਸੀਂ ਇਸ ਕਨਸੈਪਟ ਨੂੰ ਲੈ ਕੇ ਆਏ ਆ ਜਿਵੇਂ ਕਿ ਸਾਡੀ ਜਨਰਲ ਮੈਨੇਜਰ 15 ਜੀ ਨੇ ਦੱਸਿਆ ਇੱਥੇ ਅਸੀਂ ਤਵਾ ਤੇ ਪੰਜਾਬ ਦੀਆਂ ਡਿਫਰੈਂਟ ਚਟਣੀਆਂ ਤੇ ਡਿਫਰੈਂਟ ਮਿੱਠੇ ਅਸੀਂ ਇੱਥੇ ਸਰਵ ਕਰ ਰਹੇ ਆ ਜਿਵੇਂ ਕੁਲਫਾ ਹੋ ਗਿਆ ਫਿਰਨੀ ਹੋ ਗਿਆ ਤੇ ਜਿਵੇਂ ਸਾਡੇ ਸ਼ੈਫ ਐਗਜ਼ੀ ਸ਼ੈਫ ਹੈਗੇ ਆ ਮਿਸਟਰ ਅਮੇ ਜੀ ਨੇ ਦੱਸਿਆ ਅਸੀਂ ਤੇ ਬੈਂਬੂ ਬਿਰਿਆਨੀ ਸਰਵ ਕਰ ਰਹੇ ਆ ਸ਼ਰਾਬੀ ਕਬਾਬੀ ਜੋ ਸਾਡਾ ਕਬਾਬ ਹੈਗਾ ਜੋ ਕਿ ਰਮ ਦੇ ਨਾਲ ਫਲੰਬੇ ਕਰਕੇ ਬੰਦਾ ਹੈ ਜੋ ਸਾਡੀ ਬਹੁਤ ਖਾਸ ਡਿਸ਼ ਹੈਗੀ ਹੈ ਉਹ ਅਸੀਂ ਸਾਰੀ ਡਿਸ਼ ਇਸ ਵਾਸਤੇ ਲੈ ਕੇ ਆਏ ਕਿ ਸਾਡਾ ਜਿਹੜਾ ਵਿਰਸਾ ਹੈਗਾ ਉਹਨਾਂ ਨੂੰ ਪਤਾ ਚੱਲੇ ਕਿ ਪੰਜਾਬੀਅਤ ਦੇ ਵਿੱਚ ਵਿਸਾਖੀ ਦਾ ਕੀ ਮਹੱਤਵ ਸੀ ਤੇ ਮੈਂ ਚਾਹੁੰਦਾ ਕਿ ਸਾਰੇ ਆਪਣੇ ਬੱਚਿਆਂ ਨੂੰ ਲੈ ਕੇ ਆਥੇ ਆਣ ਤੇ ਇੱਥੇ ਇਸ ਪੰਜਾਬੀ ਫੂਡ ਫੈਸਟੀਵਲ ਦਾ ਆਨੰਦ ਮਾਣਨ ਤੈਨੂੰ ਇੰਜੋਏ ਕਰ ਸਰ ਆਪਣਾ ਨਾਮ ਤੇ ਜੇ ਇਥੇ ਇਵੈਂਟ ਕਰਵਾਏ ਜਾ ਰਹੇ ਹਨ ਉਹਦੇ ਬਾਰੇ ਕੀ ਜਾਣਕਾਰੀ ਹੈ जी मेरा नाम अमित पासवान है मैं एग्जीक्यूटिव शेफ़ हूँ होटल बेस्ट वेस्टर्न न्यू वन का एयरपोर्ट रोड अमृतसर और यहाँ पे बेसिकली हम लेकर आ रहे हैं बैसाखी फूड फेस्टिवल जो कि पंजाब का बैसाखी जो माना जाता है बहुत फेमस है और यहाँ पे हम लोग काफ़ी सारा वैराइटीज़ जो है एक पिंड का चस्का नाम दिया है उसके अंदर हम आपको ट्राई करवाएंगे वरायटीज़ जो बेसिकली लाइव भी होगा और किचन से भी आएगा लाइव में हमारा जैसे कि तवा है सिगरी है जो सिगरी के ऊपर जितने भी हमारे कबाब्स है टिक्का है वो सारा हम लाइव सिगरी सिगरी के ऊपर ही सेक कर जो है गैस को सर्व करेंगे साथ में प्रॉपर जो पिंड का जो चटनी होता है धनिया पुदीने का चटनी प्याज का चटनी वो सारा और इन सब के बीच एक बहुत ही स्पेशल चीज़ में जो लेकर आकर लेकर आया हूँ अमृतसर वासियों के लिए जो है पंजाबी बेम्बू बिरयानी बेसिकली ये एक चिकन सीख बिरयानी है और ये मैं प्रॉपर तंदूर के अंदर दम करूंगा इसको और फिर डायरेक्टली उसी बम्बू के साथ ही गेस्ट के पास सर्व किया जाएगा और काफ़ी यूनिक है मैंने काफ़ी सारे जगह पे इसको ट्राई किया बहुत इसको लाइक किया पब्लिक ने और मैं उम्मीद करता हूँ कि यहाँ भी सब लोग लाइक करेंगे और डेफ़िनेटली आप लोग आइए उसके अलावा भी फेस्टिवल के अंदर काफ़ी सारे चीज़ आपको देखने को मिलेंगे यूनिक आइटम्स जैसे कि एक मेरा शराबी कबाबी है जैसे कि टिक्का है बेसिकली हम इंडियन स्पाइसेस फ्लेवर्स के साथ मसाले के साथ उसको रम का फ्लेवर देंगे और वो फ्लेम्बे होगा जो कि काफ़ी यूनिक है तो डेफिनेटली आपको पसंद आएगा सभी लोगों को तो आइए और इसका जो है लुत्फ उठाइए परिवार और दोस्तों के साथ